Shiv Sena Hindustan Ludhiana youth unit ਦੀ ਮੀਟਿੰਗ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰੀ ਯੂਥ ਪ੍ਰਧਾਨ ਸਚਿਨ ਕੁਮਾਰ ਦੀ ਦੇਖ ਰੇਖ ਹੇਠ ਹੋਈ, ਜਿਸ ਦੇ ਵਿੱਚ ਪਾਰਟੀ ਦੇ ਕੌਮੀ ਜਨਰਲ ਸਕੱਤਰ ਇੰਚਾਰਜ Punjab ਅਤੇ ਰਾਜਸਥਾਨ ਕ੍ਰਿਸ਼ਨ ਸ਼ਰਮਾ, ਕਾਰਜਕਾਰੀ Punjab ਪ੍ਰਧਾਨ ਸੰਜੀਵ ਦੇਵ, ਮੀਤ ਪ੍ਰਧਾਨ ਮਨੀ ਸ਼ੀਰਾ ਅਤੇ ਹੋਰਨਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਨੂੰ ਵੱਡਾ ਹੁਲਾਰਾ ਮਿਲਿਆ। ਪਿੰਟੂ ਸ਼ੁਕਲਾ, ਅਸ਼ੋਕ ਪੋਪਲੀ, ਅਕਸ਼ੇ ਮੁਕੇਸ਼, ਅਜੇ ਲਵੀਸ ਸਮੇਤ ਹੋਰਨਾਂ ਨੇ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਉਹਨਾਂ ਦੇ ਸੈਂਕੜੇ ਸਾਥੀਆਂ ਨੇ ਵੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ। ਇਸ ਤੋਂ ਇਲਾਵਾ ਪਾਰਟੀ ਦੇ ਵਿੱਚ ਸ਼ਮੂਲੀਅਤ ਹੋਣ ਵਾਲੇ ਅਤੇ ਪ੍ਰਧਾਨ ਦੇ ਵੱਲੋਂ ਕੀ ਗੱਲਾਂ ਬਾਤਾਂ ਕੀਤੀਆਂ ਗਈਆਂ, ਆਓ ਸੁਣਦੇ ਹਾਂ।
ਕੀ ਕਹਿਣਾ ਚਾਹੋਗੇ, ਅੱਜ ਦੀ ਜਿਹੜੀ ਬੈਠਕ ਹੈ, ਕੀ ਕਹਿਣਾ?
ਜਿਹੜੀ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਮੀਟਿੰਗ ਰੱਖੀ ਗਈ ਹੈ ਅੱਜ ਦੀ।
ਅੱਜ ਸ਼ਿਵ ਸੈਨਾ ਹਿੰਦੁਸਤਾਨ ਲੁਧਿਆਣਾ ਦੀ ਯੁਵਾ ਇਕਾਈ ਦੀ ਬੈਠਕ ਹੋਈ ਹੈ, ਜਿਹਦੀ ਦੇਖ ਰੇਖ ਸ਼ਹਿਰੀ ਅਧਿਅਕਸ਼ ਸਚਿਨ ਜੀ ਨੇ ਕੀਤੀ ਹੈ, ਜਿਸ ਦੇ ਵਿੱਚ ਮੇਰੇ ਨਾਲ ਪਾਰਟੀ ਦੇ ਕਾਰਜਕਾਰੀ Punjab ਦੇ ਸੰਜੀਵ ਦੇਮ ਜੀ, ਵਾਈਸ ਪ੍ਰਧਾਨ ਮਨੀਸ਼ ਸ਼ੀਰਾ ਜੀ ਔਰ ਸਾਰੇ ਸਾਥੀ ਇੱਥੇ ਸ਼ਾਮਲ ਹੋਏ ਨੇ। ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ, ਸ਼ਿਵ ਸੈਨਾ ਹਿੰਦੁਸਤਾਨ ਦਾ ਜਿਹੜਾ ਪੂਰੇ Punjab ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇੱਕ ਭਰਤੀ ਅਭਿਆਨ ਚਲਾਇਆ ਜਾ ਰਿਹਾ, ਉਹਦੀ ਸ਼੍ਰਿੰਖਲਾ ਦੇ ਵਿੱਚ ਹੀ ਅੱਜ ਯੁਵਾ ਸੈਨਾ 'ਚ ਜਿਹੜੇ ਨਵੇਂ ਚਿਹਰੇ ਸ਼ਾਮਲ ਹੋਏ ਨੇ, ਜਿਹਦੇ ਵਿੱਚ ਅਸ਼ੋਕ ਪੋਪਲੀ ਔਰ ਓਮ ਗਿਰੀ, ਉਹਨਾਂ ਦੀ ਅਗਵਾਈ ਦੇ ਵਿੱਚ ਸੈਂਕੜੋ ਜਿਹੜੇ ਨੌਜਵਾਨ ਸਾਥੀ ਆ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਅੱਜ ਉਹਨਾਂ ਨੂੰ ਪਾਰਟੀ ਦੇ ਵਿੱਚ ਸਰੋਪਾ ਪਾ ਕੇ, ਮਾਨ ਸਨਮਾਨ ਦੇ ਕੇ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ।
ਕਿੱਦਾਂ ਦੀ ਉਹ ਲੋਕਾਂ ਵਿੱਚ ਆ ਰਹੇ ਲੋਕੀ ਪਾਰਟੀ ਨੂੰ ਚੁਣ ਰਹੇ ਤੁਹਾਡੀ ਆ ਕੇ? ਦੇਖੋ, ਕਾਫੀ ਲੋਕ ਆ ਰਹੇ ਆ।
ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਅਧਿਅਕਸ਼ ਜਿਹੜੇ ਸਾਡੇ ਹਿੰਦੂ ਹਿਰਦੇ ਸਮਰਾਟ ਸ਼ੇਰ ਹਿੰਦ ਮਾਨਯ ਸ਼੍ਰੀ ਪਵਨ ਗੁਪਤਾ ਜੀ, ਬਿਲਕੁਲ ਹੀ ਬੇਦਾਗ ਸਾਫ਼ ਛਵੀ ਦੇ ਮਾਲਕ ਹੈ ਔਰ ਕਿਸੇ ਵੀ ਕੰਟਰੋਵਰਸੀ ਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਹੁੰਦਾ। ਔਰ ਸ਼ਿਵ ਸੈਨਾ ਹਿੰਦੁਸਤਾਨ ਨੇ ਜਿਹੜਾ ਆਪਣਾ ਕਾਰਜਕ੍ਰਮ ਹੈ ਅਠਾਰਾਂ ਸਟੇਟਾਂ ਦੇ ਵਿੱਚ ਚਲਾਇਆ ਜਾ ਰਿਹਾ, ਪੂਰੇ Punjab ਨਹੀਂ ਪੂਰੇ ਦੇਸ਼ ਦੇ ਵਿੱਚ ਜਿਹੜੇ ਦੌਰੇ ਚੱਲ ਰਹੇ ਨੇ।
ਕੋਈ ਗੱਲ ਹੁੰਦੇ ਆ।
ਪਿਛਲੇ ਦਿਨੀ ਜੈਪੁਰ ਦੇ ਵਿੱਚ ਵੀ ਇਲੈਕਸ਼ਨਾਂ ਨੂੰ ਲੈ ਕੇ ਪਾਰਟੀ ਉੱਥੇ ਵਿਚਰ ਗਈ, ਦੋ ਚੱਕਰ ਲਗਾਏ ਹੈ। ਜੰਮੂ ਕਸ਼ਮੀਰ ਦੇ ਵਿੱਚ ਵੀ ਜਿਹੜੀ ਇੰਸੀਡੈਂਟ ਹੋਏ ਉਸ ਦੇ ਵਿੱਚ ਵੀ ਪਾਰਟੀ ਨੇ ਉੱਥੇ ਵੱਧ ਚੜ੍ਹ ਕੇ ਹਿੱਸਾ ਲਿਆ। ਔਰ ਅੱਜ ਸ਼ਿਵ ਸੈਨਾ ਹਿੰਦੁਸਤਾਨ ਉਸੇ ਕੜੀ ਦੇ ਵਿੱਚ ਪੂਰੇ Punjab ਦੇ ਵਿੱਚ ਆਪਣੇ ਜਿਹੜਾ ਸਮਰਥਕ ਹੈ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਰਹੀ ਹੈ।
ਅ, ਕਿੰਨੇ ਲੋਕ ਅੱਜ ਸ਼ਾਮਲ ਹੋਏ ਤੁਹਾਡੇ ਸਾਹਮਣੇ ਜਿਹੜਾ?
ਅੱਜ ਸੈਂਕੜਿਆਂ ਦੀ ਗਿਣਤੀ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਜਿਹੜੇ ਨੌਜਵਾਨ ਸਾਥੀ ਸ਼ਾਮਲ ਹੋਏ ਆ, ਉਹਨਾਂ ਨੂੰ ਬਣਦਾ ਮਾਣ ਸਤਿਕਾਰ ਤੇ ਮੌਕੇ ਦੇ ਆਉਣ ਤੇ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ।
ਆਉਣ ਵਾਲੀ ਕੌਂਸਲਰ ਦੀਆਂ ਚ- ਚੋਣਾਂ ਨੂੰ ਲੈ ਕੇ ਕੋਈ ਵਿੱਚ ਪਾਓਗੇ, ਆਓਗੇ ਤੁਹਾਡੀ ਪਾਰਟੀ?
ਬਿਲਕੁਲ, ਸ਼ਿਵ ਸੈਨਾ ਹਿੰਦੁਸਤਾਨ ਜਿਹੜੀ ਰਾਜਨੀਤਿਕ ਪਾਰਟੀ ਹੈ, ਸ਼ਿਵ ਸੈਨਾ ਹਿੰਦੁਸਤਾਨ ਦਾ ਜਿਹੜਾ ਰਾਜਨੀਤਿਕ ਵਿੰਗ ਹੈ ਹਿੰਦੁਸਤਾਨ ਸ਼ਕਤੀ ਸੈਨਾ, ਹਮੇਸ਼ਾ ਹੀ ਪਾਰਟੀ ਉਸ ਦੇ ਬੈਨਰ ਥੱਲੇ ਜਿਹੜਾ ਚੁਣਾਵ ਲੜਦੀ ਆ ਰਹੀ ਹੈ ਔਰ ਵੱਖ-ਵੱਖ ਸਮੇਂ ਤੇ ਅਲੱਗ-ਅਲੱਗ ਚੁਣਾਵਾਂ ਦੇ ਵਿੱਚ, ਭਾਵੇਂ ਵਿਧਾਨ ਸਭਾ ਚੁਣਾਵ ਹੋਣ, ਭਾਵੇਂ ਲੋਕ ਸਭਾ ਹੋਣ, ਭਾਵੇਂ ਕਾਰਪੋਰੇਸ਼ਨ ਦੇ ਚੁਣਾਵ ਹੋਣ, ਪਾਰਟੀ ਦਾ ਵੋਟ ਪਰਸੈਂਟ ਜਿਹੜਾ ਜ਼ੀਰੋ ਪੁਆਇੰਟ ਇੱਕ ਦੇ ਨੇੜੇ ਤੇੜੇ ਰਹਿੰਦਾ ਔਰ ਪਾਰਟੀ ਹੁਣ ਵੀ ਲਗਾਤਾਰ ਇਲੈਕਸ਼ਨ ਦੇ ਵਿੱਚ ਜਾਏਗੀ।
ਕਿਹੜੀ ਪਾਰਟੀ ਨੂੰ ਸਮਰਥਨ ਕਰੋਗੇ?
ਸ਼ਿਵ ਸੈਨਾ ਹਿੰਦੁਸਤਾਨ ਜਿਹੜਾ ਫਿਲਹਾਲ ਆਪਣੀ ਪਾਰਟੀ ਜਿਹੜਾ ਕੰਮ ਕਰ ਰਹੀ ਹੈ, ਸਮਰਥਨ ਦੀ ਕੋਈ ਗੱਲਬਾਤ ਰੂਪਰੇਖਾ ਹਾਲੇ ਨਹੀਂ ਹੈਗੀ, ਪਰ ਸਮ ਵਿਚਾਰਕ ਵਿਚਾਰਧਾਰਾ ਪਾਰਟੀਆਂ ਦੇ ਦਰਵਾਜ਼ੇ ਖੁੱਲ੍ਹੇ ਆ। ਜੇ ਪਿਛਲੇ ਦਿਨੀ ਸਾਡਾ ਜਿਹੜਾ ਅਕਾਲੀ ਦਲ ਦੇ ਨਾਲ ਗਠਬੰਧਨ ਹੋਇਆ ਸੀਗਾ, ਉਹ ਗਠਬੰਧਨ ਦੇ ਟਾਈਮ ਤੋਂ ਬਾਅਦ ਸਾਡਾ ਜਿਹੜਾ ਗਠਬੰਧਨ ਹੈ ਅੱਜ ਦੀ ਡੇਟ ਦੇ ਵਿੱਚ ਅਕਾਲੀ ਦਲ ਨਾਲ ਵੀ ਹੈ, ਨਾ ਉਹਨਾਂ ਨੇ ਕੋਈ ਜਵਾਬ ਦਿੱਤਾ ਨਾ ਅਸੀਂ ਕੁਝ ਦਿੱਤਾ, ਪਰ ਸਮੇਂ ਆਉਣ ਦੇ ਉੱਤੇ ਕਿਸੇ ਨਾਲ ਵੀ ਕੋਈ ਗੱਲਬਾਤ ਹੋ ਸਕਦੀ ਹੈ। ਪਰ ਸ਼ਿਵ ਸੈਨਾ ਹਿੰਦੁਸਤਾਨ ਅੱਜ ਦੀ ਡੇਟ 'ਚ ਆਪਣੇ ਹੀ ਸਿਰ ਤੇ ਪਾਰਟੀ ਚੁਣਾਵ ਲੜੇਗੀ।
ਜਦੋਂ ਬਾੜ੍ਹ ਆਈ ਸੀ, ਤੁਸੀਂ ਲੋਕਾਂ ਲਈ ਕੀ ਕੀਤਾ?
ਪ੍ਰਧਾਨ ਜੀ, ਇੱਕ ਮਿੰਟ।
ਹਾਂਜੀ ਪਤਾ ਕੀ ਕਹਿਣਾ ਚਾਹੋਗਾ ਇਹਦੇ ਰਿਗਾਰਡਿੰਗ?
ਜੈ ਸ਼੍ਰੀ ਰਾਮ ਦੋਸਤੋ, ਅੱਜ ਦੀ ਮੀਟਿੰਗ ਸ਼ਿਵ ਸੈਨਾ ਹਿੰਦੁਸਤਾਨ ਦੀ ਯੁਵਾ ਅ, ਇਕਾਈ ਵੱਲੋਂ ਰੱਖੀ ਗਈ ਸੀ, ਜਿਸ ਵਿੱਚ ਲੁਧਿਆਣਾ ਦੇ ਕਾਫੀ ਜਿਹੜੇ ਯੁਵਾ ਸਾਥੀ ਸਾਡੀ ਸ਼ਿਵ ਸੈਨਾ ਹਿੰਦੁਸਤਾਨ 'ਚ ਜੁਆਇਨ ਹੋਏ ਨੇ। ਤੇ ਜਿੱਦਾਂ ਦਾ ਅੱਜ ਦਾ ਮਾਹੌਲ Punjab ਦੇ ਵਿੱਚ ਚੱਲ ਰਿਹਾ, ਤੁਹਾਨੂੰ ਪਤਾ ਇਨਫਰਾਸਟ੍ਰਕਚਰ ਦੀ ਕਮੀ ਹੋਣ ਕਰਕੇ, ਬੇਰੋਜ਼ਗਾਰੀ ਕਰਕੇ Punjab ਦਾ ਜਿਹੜਾ ਯੁਵਾ ਹੈ ਉਹ ਹਤਾਸ਼ ਹੈ। ਸੋ ਇਸ ਹਤਾਸ਼ ਜਾਂ ਆਪਣਾ ਜਿਹੜਾ ਭਵਿੱਖ ਹੈ ਉਹ ਹਨੇਰੇ 'ਚ ਦੇਖਦਾ ਹੈ, ਤੋ ਜਿਸ ਕਰਕੇ ਉਹ ਅ, ਦੂਸਰੇ ਤਰੀਕੇ ਅਪਣਾਉਂਦਾ, ਨਸ਼ਿਆਂ ਵੱਲ ਜਾਂਦਾ ਹੈ ਜਾਂ ਕਾਫੀ ਸਾਰੇ ਜਿਹੜੇ Punjab ਦੇ ਯੁਵਾ ਤੁਸੀਂ ਦੇਖ ਰਹੇ ਹੋ ਬਾਹਰ ਦੇ ਦੇਸ਼ਾਂ ਦੇ ਵਿੱਚ ਪਲਾਇਨ ਕਰ ਰਹੇ ਆ। ਤੋ ਜਿਸ ਪਾਸੇ ਇੱਕ ਪਾਸੇ ਅਸੀਂ ਦੇਖਦੇ ਹਾਂ ਕਿ ਹਿੰਦੁਸਤਾਨ ਜਿਹੜਾ ਹੈ ਦੁਨੀਆ ਦਾ ਜਿਹੜਾ ਸਭ ਤੋਂ ਯੁਵਾ ਦੇਸ਼ ਮੰਨਿਆ ਗਿਆ ਹੈ, ਉਹ ਦੂਜ ਉਸੇ ਦੇਸ਼ ਦੇ ਵਿੱਚ ਤੁਸੀਂ ਦੇਖੋ Punjab ਜਿਹੜਾ ਹੈ ਉਹ ਸਾਡੇ ਹਿੰਦੁਸਤਾਨ ਦਾ ਸਭ ਤੋਂ ਜਿਹੜਾ ਬੁਢਾਪੇ ਜਿਹੜਾ ਵੱਧ ਅ, ਸੰਖਿਆ ਵਾਲਾ ਜਿਹੜਾ ਪ੍ਰਦੇਸ਼ ਬਣਦਾ ਜਾ ਰਿਹਾ। ਸੋ ਆਉਣ ਵਾਲਾ ਜਿਹੜਾ Punjab ਦਾ ਭਵਿੱਖ ਹੈ ਉਹ ਕਾਫੀ ਹਨੇਰੇ ਵਿੱਚ ਹੈ, ਕਿਉਂਕਿ ਜੋ ਯੁਵਾ ਜਿਹੜੀ ਹੈ ਉਹ ਇੱਕ ਪ੍ਰਦੇਸ਼ ਦੀ ਸ਼ਕਤੀ ਮੰਨਿਆ ਗਿਆ। ਜਦੋਂ Punjab ਦੇ ਵਿੱਚ ਯੁਵਾ ਹੀ ਨਹੀਂ ਹੋਵੇਗਾ, ਬੇਰੋਜ਼ਗਾਰ ਬੇਰੋਜ਼ਗਾਰੀ ਹੋਏਗੀ ਜਾਂ ਤੁਸੀਂ ਮੰਨੋ ਕਿ ਇਨਫਰਾਸਟ੍ਰਕਚਰ ਦੀ ਕਮੀ ਹੋਣ ਕਰਕੇ ਕੋਈ ਆਪਣਾ ਕੰਮ ਹੀ ਨਹੀਂ ਕਰ ਸਕਦਾ। ਸਰਕਾਰ ਦੀਆਂ ਜਿਹੜੀਆਂ ਨੀਤੀਆਂ ਉਹ ਈਜ਼ ਆਫ ਡੂਇੰਗ ਬਿਜ਼ਨਸ ਵੱਲ ਹੈ ਹੀ ਨਹੀਂ ਹੈ। Punjab ਦਾ ਕੋਈ ਵੀ ਯੁਵਾ ਅਗਰ ਕੋਈ ਬਿਜ਼ਨਸ ਕਰਨਾ ਚਾਹੁੰਦਾ, ਕੰਮ ਕਰਨਾ ਚਾਹੁੰਦਾ, ਤਾਂ ਉਸ ਨੂੰ ਉਸ ਚੀਜ਼ ਦੀਆਂ ਪ੍ਰੋਤਸਾਹਨ ਨਹੀਂ ਮਿਲਦਾ। ਸੋ ਇਸ ਕਰਕੇ ਜਿਹੜਾ Punjab ਦਾ ਜਿਹੜਾ ਯੁਵਾ ਹੈ ਉਹ ਮਤਲਬ ਕਾਫੀ ਹਤਾਸ਼ ਹੈ ਔਰ ਇਸੇ ਚੱਕਰ ਦੇ ਵਿੱਚ ਅਸੀਂ ਆਪਣੀ ਅ, ਸ਼ਿਵ ਸੈਨਾ ਹਿੰਦੁਸਤਾਨ ਦੇ ਵਿੱਚ ਯੁਵਾ ਨੂੰ ਜੋੜ ਰਹੇ ਹਾਂ, ਉਹਨਾਂ ਨੂੰ ਧਰਮ ਨਾਲ ਜੋੜ ਰਹੇ ਹਾਂ ਤਾਂ ਕਿ ਉਹਨਾਂ ਨੂੰ ਇੱਕ ਦਿਸ਼ਾ ਦਿੱਤੀ ਜਾਵੇ ਤੇ ਇੱਕ ਮੰਚ ਪ੍ਰੋਵਾਈਡ ਕਰ ਰਹੇ ਹਾਂ ਤਾਂ ਕਿ ਉਹ ਆਪਣੀ ਜਿਹੜੀ ਗੱਲ ਹੈ ਪ੍ਰਸ਼ਾਸਨ ਅੱਗੇ ਜਾਂ ਅ, ਜਿਹੜੀ ਪੋਲੀਟੀਕਲ ਪਾਰਟੀਆਂ ਉਹਨਾਂ ਅੱਗੇ ਜ਼ੋਰ ਸ਼ੋਰ ਨਾਲ ਰੱਖ ਸਕਣ।
ਹਾਂਜੀ ਭਾਈ ਜੀ, ਕੀ ਕਹਿਣਾ ਚਾਹੋਗਾ ਇਹਦੇ ਰਿਗਾਰਡਿੰਗ?
ਅੱਜ ਸ਼ਿਵ ਸੈਨਾ ਹਿੰਦੁਸਤਾਨ ਦੀ ਇੱਕ ਬੈਠਕ ਜਿਹੜੀ ਸਾਡੇ ਯੁਵਾ ਨੇਤਾ ਨੇ ਸਚਿਨ ਕੁਮਾਰ ਤੇ ਲਵੀ ਧੀਰ ਜੀ, ਉਹਨਾਂ ਦੀ ਅਧਿਅਕਸ਼ਤਾ ਵਿੱਚ ਰੱਖੀ ਗਈ, ਜਿਹਦੇ ਵਿੱਚ ਕਾਫੀ ਯੁਵਾ ਜਿਹੜੇ ਨੇ ਅੱਜ ਉਹ ਸ਼ਿਵ ਸੈਨਾ ਹਿੰਦੁਸਤਾਨ ਵਿੱਚ ਜੁਆਇਨ ਹੋਏ ਨੇ। ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੂੰ ਜ਼ਿੰਮੇਵਾਰੀਆਂ ਵੀ ਦਿੱਤੀਆਂ ਜਾਣਗੀਆਂ, ਕਿਉਂਕਿ ਸ਼ਿਵ ਸੈਨਾ ਹਿੰਦੁਸਤਾਨ ਇੱਕ ਲੋਕਪ੍ਰਿਯ ਪਾਰਟੀ ਹੈ। ਲੋਕਾਂ ਦਾ ਰੁਝਾਨ ਆ ਸ਼ਿਵ ਸੈਨਾ ਹਿੰਦੁਸਤਾਨ ਵਿੱਚ ਜੁਆਇਨਿੰਗ ਹੋਣ ਦਾ। ਤੇ ਤੁਸੀਂ ਦੇਖੋ, Punjab ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਸਮੁਦਾਇ ਦੇ ਲੋਕ ਜਿਹੜੇ ਆ ਉਹ ਸ਼ਿਵ ਸੈਨਾ ਹਿੰਦੁਸਤਾਨ ਨੂੰ ਆਪਣੀ ਪਸੰਦ ਮੰਨ ਕੇ ਸ਼ਿਵ ਸੈਨਾ ਹਿੰਦੁਸਤਾਨ ਵਿੱਚ ਜੁਆਇਨ ਹੋ ਰਹੇ ਨੇ।
ਅੱਜ ਦਾ ਕਿੱਦਾਂ ਦੀ ਰਿਹਾ ਪਾਰਟੀ ਦੇ ਵਿੱਚ ਮਾਹੌਲ ਹੈ? ਦੇਖਣ ਨੂੰ ਲੱਗਿਆ ਕਾਫੀ ਲੋਕ ਇਹਦੇ ਸ਼ਾਮਲ।
ਦੇਖੋ, ਕਾਫੀ ਰੁਝਾਨ ਆ ਪਾਰਟੀ 'ਚ। ਜਿਵੇਂ ਕਿ ਮੈਂ ਦੱਸਿਆ, ਯੁਵਾਵਾਂ ਦਾ ਰੁਝਾਨ ਬਹੁਤ ਵਧੀਆ ਵਾ। ਯੁਵਾ ਜਿਹੜੇ ਆ ਉਹ ਪਾਰਟੀ ਦੇ ਨਾਲ ਬਹੁਤ ਜੁੜ ਰਹੇ ਨੇ। ਖਾਲੀ ਲੁਧਿਆਣੇ 'ਚ ਹੀ ਨਹੀਂ, ਤੁਸੀਂ ਪਟਿਆਲਾ ਦੇਖ ਲਓ, ਜਲੰਧਰ ਦੇਖ ਲਓ, ਬਟਾਲਾ ਦੇਖ ਲਓ, ਗੁਰਦਾਸਪੁਰ ਦੇਖ ਲਓ, ਜਿੱਥੇ ਜਿੱਥੇ ਵੀ ਸਾਡਾ ਸੰਗਠਨ ਦੇ ਟੀਮ ਆ, ਉੱਥੇ ਉੱਥੇ ਜਿੰਨੇ ਵੀ ਯੁਵਾ ਵਾ ਉਹ ਰੁਝਾਨ ਦੇ ਨਾਲ ਟੀਮ ਦੇ ਨਾਲ ਜੁੜ ਰਹੇ ਆ। ਤੇ ਜਿਹੜਾ ਯੁਵਾ ਵਾ ਉਹ ਰੀੜ੍ਹ ਦੀ ਹੱਡੀ ਹੁੰਦਾ ਹਮੇਸ਼ਾ ਹਰ ਸਮਾਜ ਦੀ। ਜਦੋਂ ਯੁਵਾ ਤੁਹਾਡੀ ਪਾਰਟੀ ਦੇ ਨਾਲ ਜੁੜਨ ਲੱਗ ਗਿਆ, ਸਮਝ ਲਓ ਆਉਣ ਵਾਲੇ ਦਿਨਾਂ 'ਚ ਤੁਹਾਡੀ ਪਾਰਟੀ ਹੋਰ ਬੁਲੰਦੀਆਂ 'ਤੇ ਜਾਏਗੀ।
ਹਾਂ ਬਾਈ ਜੀ, ਕੀ ਕਹਿਣਾ ਚਾਹੋਗਾ ਇਹਦੇ ਰਿਗਾਰਡਿੰਗ?
ਜੈ ਸ਼੍ਰੀ ਰਾਮ ਸਾਰਿਆਂ ਨੂੰ, ਜੈ ਹਿੰਦੂ ਰਾਸ਼ਟਰ। ਮੈਂ ਮਨੀਸ਼ ਸ਼ੇਰਾ, ਸ਼ਿਵ ਸੈਨਾ ਹਿੰਦੁਸਤਾਨ ਤੋਂ ਵਾਈਸ ਪ੍ਰਧਾਨ Punjab. ਅੱਜ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਦੇ ਨਿਰਦੇਸ਼ਾਂ ਅਨੁਸਾਰ Punjab ਦੀ ਲੜੀ ਦੇ ਤਹਿਤ ਯੁਵਾ ਵਿੰਗ ਦੀ ਮੀਟਿੰਗ ਜਿਹੜੀ ਹੈ ਲੁਧਿਆਣਾ ਦੇ ਵਿੱਚ ਸਾਡੇ ਸ਼ਹਿਰੀ ਪ੍ਰਧਾਨ ਸਚਿਨ ਕੁਮਾਰ ਦੀ ਅਗਵਾਈ ਦੇ ਵਿੱਚ ਰੱਖੀ ਗਈ ਹੈ, ਜਿਹਦੇ ਵਿੱਚ ਸੈਂਕੜਾ ਹੀ ਯੁਵਾ ਜਿਹੜੇ ਹੈ ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੀ ਨੀਤੀਆਂ ਤੋਂ ਖੁਸ਼ ਹੋ ਕੇ ਔਰ ਸਾਡੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਦੇ ਮਾਰਦਕ ਮਾਰਗਦਰਸ਼ਨ ਤੋਂ ਖੁਸ਼ ਹੋ ਕੇ ਜਿਹੜੇ ਆ ਸੈਂਕੜਾ ਯੁਵਾ ਜਿਹੜੇ ਆ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਔਰ ਸਹੀ ਦਿਸ਼ਾ ਤੇ ਜਿਹੜੇ ਜਾਣ ਲਈ Punjab ਦੇ ਵਿੱਚ ਕਾਰਜ ਕਰਨਗੇ। ਜੈ ਸ਼੍ਰੀ ਰਾਮ।
ਕੀ ਲੋਕਾਂ ਨੂੰ ਮੈਸੇਜ ਦੋਗੇ ਅੱਜ ਦੇ ਦਿਨ?
ਮੈਂ ਯੁਵਾ ਵਰਗ ਨੂੰ ਔਰ Punjab ਸਰਕਾਰ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਸ਼ਿਵ ਸੈਨਾ ਹਿੰਦੁਸਤਾਨ ਦੇ ਵੱਲੋਂ ਕਿ ਜਿਹੜਾ ਯੁਵਾ ਵਰਗ ਹੈ Punjab ਦਾ, ਸਰਕਾਰਾਂ ਕਹਿ ਤਾਂ ਦਿੰਦੀਆਂ ਕਿ ਨਸ਼ੇ ਵੱਲ ਨੂੰ ਯੁਵਾ ਵਰਗ ਜਾ ਰਿਹਾ, ਉਹਦਾ ਸਿੱਟਾ ਨਹੀਂ ਕੱਢਦੇ ਕਿ ਕਿਉਂ ਯੁਵਾ ਵਰਗ ਜਿਹੜਾ ਨਸ਼ੇ ਵੱਲ ਨੂੰ ਜਾ ਰਿਹਾ। ਨਸ਼ੇ ਵੱਲ ਨੂੰ ਤਾਂ ਜਾ ਰਿਹਾ ਤਾਂ ਕਿ ਇੱਥੇ Punjab ਦੇ ਵਿੱਚ ਸਭ ਤੋਂ ਜਿਹੜੀ ਵੱਡੀ ਕਮੀ ਹੈ, ਰੋਜ਼ਗਾਰ ਦੀ ਕਮੀ ਹੈ। ਇੱਕ ਬੱਚਾ ਪੜ੍ਹ ਲਿਖ ਕੇ ਪੜ੍ਹ ਲਿਖ ਕੇ ਜਦੋਂ ਕਮਾਉਣ ਜੋਗਾ ਹੁੰਦਾ, ਉਹਨੂੰ ਰੋਜ਼ਗਾਰ ਨਹੀਂ ਮਿਲਦਾ। B A B A pass, M M A pass ਜਿਹੜੇ ਬੱਚੇ ਆ, ਉਹਨਾਂ ਨੂੰ ਰੋਜ਼ਗਾਰ ਨਹੀਂ ਮਿਲ ਰਿਹਾ ਔਰ ਬਾਹਰ ਨੂੰ ਪਲਾਨ ਕਰਦੇ। ਬਾਹਰ ਨੂੰ ਤਾਂ ਉਹੀ ਪਲਾਨ ਕਰੂਗਾ ਜਿਨ੍ਹਾਂ ਜਿਨ੍ਹਾਂ ਦੀਆਂ ਜ਼ਮੀਨਾਂ ਹੋਣਗੀਆਂ ਜਾਂ ਜਿਨ੍ਹਾਂ ਕੋਲ ਚਾਰ ਪੈਸੇ ਹੋਣਗੇ। ਜਿਨ੍ਹਾਂ ਕੋਲ ਪੈਸੇ ਨਹੀਂ ਹੋਣਗੇ, ਉਹ ਰੋ- ਉਹ ਯੁਵਾ ਵਰਗ ਕੀ ਕਰੂਗਾ? ਉਹ ਫਿਰ ਆਪਣੀ ਜਿਹੜੀ ਹੈ ਦਿਮਾਗ ਦੀ ਸੰਤੁਸ਼ਟੀ ਦੇ ਲਈ ਨਸ਼ੇ ਵੱਲ ਨੂੰ ਤੁਰਦਾ ਵਾ। ਇਸ ਕਰਕੇ ਅਸੀਂ Punjab ਸਰਕਾਰ ਅੱਗੇ ਅਪੀਲ ਕਰਦੇ ਹਾਂ ਔਰ ਆਪਣੇ ਯੁਵਾ ਵਰਗ ਨੂੰ ਕਹਿੰਦੇ ਇਹਨੂੰ ਸਹਿਣਸ਼ੀਲਤਾ ਦੇ ਨਾਲ ਬਰਦਾਸ਼ਤ ਕਰਨ ਦੀ ਕੋਸ਼ਿਸ਼ ਕਰ ਔਰ ਸਰਕਾਰ ਦੇ ਅਸੀਂ ਸੰਘਰਸ਼ ਕਰਾਂਗੇ ਕਿ Punjab ਸਰਕਾਰ ਜਿਹੜੀ ਹੈ ਯੁਵਾ ਵਰਗ ਨੂੰ ਪਹਿਲ ਦੇ।
SMZ news ਦੇ ਲਈ ਲੁਧਿਆਣਾ ਤੋਂ ਵਿਪਨ ਕੁਮਾਰ ਦੀ ਰਿਪੋਰਟ।